ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਇੱਕ ਵਾਰ ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ ਜੀ, ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਤੇ ਆਓ ਜੀ, ਅੱਜ ਅਸੀਂ ਗੱਲ ਕਰਦੇ ਹਾਂ ਚੰਗੀ ਪਰਵਰਿਸ਼ ਦੀ। ਆਪਾਂ ਬੱਚਿਆਂ ਦੀ ਪਰਵਰਿਸ਼ ਕਿਵੇਂ ਕਰੀਏ ਕਿ ਉਹ ਆਗਿਆਕਾਰੀ ਬਣਨ। ਇੱਕ ਵਾਰ ਦੀ ਗੱਲ ਹੈ, ਬਾਬਾ ਜੀ ਕਥਾ ਕਰਦੇ ਪਏ ਸੀ ਤੇ ਇੱਕ ਬੱਚਾ ਬਹੁਤ ਹੀ ਜ਼ਿਆਦਾ ਸ਼ਰਾਰਤ ਕਰਦਾ ਪਿਆ ਸੀ। ਇੱਕ ਵਾਰ ਹਟਾਉਣ ਤੋਂ ਉਹ ਨਹੀਂ ਹਟਿਆ। ਉਹਨੇ ਇੰਨੀ ਸ਼ਰਾਰਤ ਕੀਤੀ ਕਿ ਬਾਬਾ ਜੀ ਨੇ ਕਥਾ ਰੋਕ ਕੇ ਕਿਹਾ, "ਭਾਈ, ਇਹ ਕਿਹਦਾ ਬੱਚਾ ਹੈ? ਇੱਕ ਵਾਰ ਬੱਚੇ ਦੀ ਮਾਂ ਜ਼ਰੂਰ ਆਵੇ।" ਬੱਚੇ ਦੀ ਮਾਂ ਆ ਗਈ, "ਬਾਬਾ ਜੀ, ਇਹ ਮੇਰਾ ਬੱਚਾ ਹੈ।" ਬਾਬਾ ਜੀ ਕਹਿੰਦੇ ਕਿ ਭਾਈ, ਜਦ ਇਹ ਹੋਣ ਵਾਲਾ ਸੀ, ਪੈਦਾ ਹੋਣ ਵਾਲਾ ਸੀ, ਤੇ ਤੁਸੀਂ ਕੀ ਕਰਦੇ ਸੀ? ਕੀ ਕੀਤਾ ਸੀ ਤੁਸੀਂ? ਬੀਬੀ ਕਹਿੰਦੀ ਕਿ ਬਾਬਾ ਜੀ, ਅਸੀਂ ਤਾਂ ਸਾਨੂੰ ਕਿਸੇ ਨੇ ਦੱਸਿਆ ਸੀ ਕਿ ਮੜ੍ਹੀਆਂ 'ਤੇ ਮੱਥਾ ਟੇਕ ਕੇ ਆਓ, ਤੇ ਜੋ ਵੀ ਅਸੀਂ ਉਹਨਾਂ ਨੇ ਦੱਸਿਆ, ਅਸੀਂ ਉਹੀ ਕੀਤਾ। ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਤਾਂ ਹੀ ਬੀਬੀ ਇਹ ਉਹੋ ਜਿਹੇ ਕੰਮ ਕਰਦਾ ਹੈ ਮੜ੍ਹੀਆਂ ਮਸਾਣਾਂ ਵਾਲੇ, ਤੇ ਇਹ ਸ਼ਰਾਰਤੀ ਵੀ ਬਾਹਲਾ ਹੈ। ਤੇ ਭਾਈ, ਬਾਬਾ ਜੀ ਨੇ ਕਿਹਾ, ਭਾਈ, ਜਦੋਂ ਬੱਚਾ ਦੁਨੀਆ 'ਤੇ ਆਉਣ ਵਾਲਾ ਹੋਵੇ ਤਾਂ ਆਪਾਂ ਨੂੰ ਹਰ ਰੋਜ਼ ਮੂਲ ਮੰਤਰ ਜਾਂ ਸੁਖਮਨੀ ਸਾਹਿਬ, ਨਹੀਂ ਤਾਂ ਜੇ ਜ਼ਿਆਦਾ ਨਹੀਂ ਆਪਾਂ ਕਰ ਸਕਦੇ ਤਾਂ ਗੁਰ ਮੰਤਰ ਹੀ ਕਰ ਲਓ, ਵਾਹਿਗੁਰੂ ਵਾਹਿਗੁਰੂ, ਨਹੀਂ ਤਾਂ ਮੂਲ ਮੰਤਰ ਕਰ ਲਓ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਪਾਂ ਇਹ ਮੂਲ ਮੰਤਰ ਦਾ ਅਭਿਆਸ ਕਰ ਲਓ, ਵਾਰ-ਵਾਰ ਕਰੋ, ਤਾਂ ਕਿ ਆਉਣ ਵਾਲਾ ਬੱਚਾ ਦੁਨੀਆ ਵਿੱਚ ਇੱਕ ਨੇਕ ਇਨਸਾਨ ਬਣ ਸਕੇ। ਜਦੋਂ ਬੱਚਾ ਜਨਮ ਲੈ ਲਵੇ ਤਾਂ ਫਿਰ ਸਾਨੂੰ 1 ਸਾਲ ਤੱਕ ਉਹਨੂੰ ਗੋਦੀ ਵਿੱਚ ਪਾ ਕੇ, ਚਾਹੇ ਉਹ ਖੇਡਦਾ ਹੋਵੇ, ਆਪਾਂ ਉਹਦੇ ਕੋਲ ਬੈਠ ਕੇ, ਚਾਹੇ ਉਹਨੂੰ ਗੋਦੀ ਵਿੱਚ ਪਾ ਕੇ, ਆਪਾਂ ਜ਼ਰੂਰ ਸੁਖਮਨੀ ਸਾਹਿਬ ਦਾ ਪਾਠ ਕਰੋ। ਫਿਰ ਵੇਖੋ ਬੱਚਾ ਕਿੰਨਾ ਆਗਿਆਕਾਰੀ ਹੋਵੇਗਾ। ਕਿ ਇੱਕ ਨੇਕ ਇਨਸਾਨ ਬਣਾਉਣ ਵਾਸਤੇ ਆਪਾਂ ਆਪਣੇ ਬੱਚੇ ਨੂੰ 2 ਸਾਲ ਦੇ ਦਿਓ, ਫਿਰ ਤਾਂ ਅੱਗੇ ਆਪੇ ਹੀ ਵਾਹਿਗੁਰੂ ਉਹਦੀ ਉਂਗਲੀ ਫੜ ਲੈਂਦਾ ਹੈ।
ਅੱਗੇ ਤਾਂ ਫਿਰ ਆਪੇ ਹੀ ਰਾਹ ਬਣ ਜਾਂਦੇ ਨੇ, ਕਿਉਂਕਿ ਇੱਕ ਵਾਰ ਪਟੜੀ 'ਤੇ ਆ ਗਿਆ ਬੰਦਾ ਤਾਂ ਫਿਰ ਨਹੀਂ ਉਤਰਨ ਦਿੰਦਾ ਵਾਹਿਗੁਰੂ। ਸੰਤਾਂ ਦੇ ਵਚਨ ਇਹੋ ਜਿਹੇ ਹੁੰਦੇ ਹਨ ਕਿ ਉਹ ਕੋਈ ਵੀ ਗੱਲ ਕਹਿ ਦੇਣ ਤਾਂ ਸੱਚੀ ਹੋ ਜਾਂਦੀ ਹੈ। ਜੇਕਰ ਆਪਾਂ ਆਪਣੀ ਆਉਣ ਵਾਲੀ ਪੀੜ੍ਹੀਆਂ ਸੁਰੱਖਿਅਤ ਰੱਖਣੀਆਂ ਹਨ ਤਾਂ ਮਾਵਾਂ ਨੂੰ ਇਹ ਕੰਮ ਜ਼ਰੂਰ ਕਰਨਾ ਪਵੇਗਾ। ਮੂਲ ਮੰਤਰ ਦਾ ਪਾਠ ਬੱਚਿਆਂ ਨੂੰ ਕਰਾਓ, ਆਪ ਕਰੋ, ਦੁਨੀਆ 'ਤੇ ਬੱਚੇ ਦੇ ਆਉਣੇ ਤੋਂ ਪਹਿਲਾਂ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।